ਹਾਂਜੀ ਸੱਜਣੋ, ਮੈਂ ਸੁਖਜਿੰਦਰ ਲੋਪੋ। ਅਸਲ ਦੇ ਵਿੱਚ ਮੇਰਾ ਇੱਥੇ ਆਉਣ ਦਾ ਜਿਹੜਾ ਕਾਰਨ ਆ ਉਹ ਇਹ ਆ ਕਿ ਬਹੁਤ ਸਾਰੇ ਲੋਕ ਜਦੋਂ ਵੋਟਾਂ ਲਈ ਕੰਮ ਕਰਦੇ ਆ ਉਦੋਂ ਵੀ ਮੈਂ ਨਹੀਂ ਪਹੁੰਚਦਾ, ਜਦੋਂ ਲੋਕ ਪੈਸੇ ਲਈ ਕੰਮ ਕਰਦੇ ਆ ਉੱਥੇ ਫਿਰ ਮੈਂ ਪੈਸੇ ਲੈ ਕੇ ਪਹੁੰਚਦਾ ਹੁੰਦਾ। ਪਰ ਇੱਥੇ ਕੀ ਆ ਕਿ ਇੱਥੇ ਕੰਮ ਕਰ ਰਿਹਾ ਉਹਨਾਂ ਪੰਛੀਆਂ ਲਈ ਕੰਮ ਕੀਤਾ ਜਾ ਰਿਹਾ ਜਿ ਜਿਨ੍ਹਾਂ ਨੇ ਨਾ ਤਾਂ ਵੋਟਾਂ ਪਾਉਣੀਆਂ ਅਤੇ ਨਾ ਹੀ ਕਿਸੇ ਨੂੰ ਕੋਈ ਕਮਾਈ ਦੇਣੀ ਆ। ਅਸਲ ਦੇ ਵਿੱਚ ਇਹ ਇੱਕ ਸੱਚੀ ਸੁੱਚੀ ਪਵਿੱਤਰ ਭਾਵਨਾ ਨਾਲ ਕੀਤਾ ਜਾ ਰਿਹਾ ਕੰਮ ਆ ਸੱਜਣੋ। ਇਹ ਪੰਛੀ ਉਹ ਆ ਜਿਨ੍ਹਾਂ ਜਿਨ੍ਹਾਂ ਦੇ ਪਹਿਲਾਂ ਘਰਾਂ 'ਤੇ ਅਸੀਂ ਕਬਜ਼ੇ ਕਰ ਲਏ, ਅਸੀਂ ਆਪਣੇ ਘਰ ਸੋਹਣੇ ਸੋਹਣੇ ਬਣਾ ਲਏ, ਅਸੀਂ ਖੁਸ਼ ਰਹਿ ਰਹੇ ਹਾਂ ਅਤੇ ਇਹਨਾਂ ਨੂੰ ਅਸੀਂ ਉਜਾੜਤਾ। ਪਰ ਇਹਨਾਂ ਨੇ ਸਾਡੇ ਖਿਲਾਫ ਕੋਈ ਧਰਨਾ ਨਹੀਂ ਲਾਇਆ, ਇਹਨਾਂ ਨੇ ਸਾਡੇ ਤੋਂ ਕਦੇ ਇਨਸਾਫ ਨਹੀਂ ਮੰਗਿਆ, ਇਹਨਾਂ ਨੇ ਸਾਡੇ ਖਿਲਾਫ ਕਦੇ ਕੇਸ ਨਹੀਂ ਕੀਤਾ, ਨਾ ਹੀ ਕਰਨਾ ਇਹਨਾਂ ਨੇ। ਤਾਂ ਇਹਨਾਂ ਨੇ ਭਾਣਾ ਮੰਨ ਲਿਆ ਵਾਹਿਗੁਰੂ ਦਾ ਕਿ ਕੋਈ ਗੱਲ ਨਹੀਂ, ਤੁਸੀਂ ਆਪਣੇ ਘਰਾਂ ਦੇ ਵਿੱਚ ਖੁਸ਼ ਰਹੋ। ਅਤੇ ਜੇ ਤੁਸੀਂ ਆਪਣੇ ਘਰਾਂ ਦੇ ਵਿੱਚ ਥੋੜ੍ਹਾ ਜਿਹਾ ਕਿਸੇ ਕਿਨਾਰੇ 'ਤੇ ਛੋਟਾ ਜਿਹਾ ਆਸਰਾ ਦੇ ਦਿਓਗੇ ਇਹਨਾਂ ਨੂੰ, ਇਹਨਾਂ ਨੇ ਤੁਹਾਡੇ ਤੋਂ ਫਿਰ ਵੀ ਨਾ ਦਾਣਾ ਮੰਗਣਾ, ਨਾ ਪਾਣੀ ਮੰਗਣਾ, ਨਾ ਕੋਈ ਪੜ੍ਹਾਈ ਮੰਗਣੀ ਆ, ਨਾ ਇਹਨਾਂ ਨੇ ਤੁਹਾਡੇ ਤੋਂ ਕੋਈ ਹੋਰ ਚੀਜ਼ ਮੰਗਣੀ ਆ, ਨਾ ਹੀ ਤੁਹਾਡੇ ਘਰ 'ਤੇ ਕਬਜ਼ਾ ਕਰਾ ਕਰਨਾ, ਨਾ ਹੀ ਤੁਹਾਡਾ ਘਰ ਆਪਣੇ ਨਾਂ ਕਰਾਉਣਾ। ਇਹਨਾਂ ਨੇ ਆਪਣੇ ਬੱਚੇ ਪਾਲਣੇ, ਮਹੀਨਾ ਦੋ ਮਹੀਨਾ ਉਸ ਤੋਂ ਬਾਅਦ ਉੱਡ ਜਾਣਾ ਹੁੰਦਾ। ਤਾਂ ਮੈਨੂੰ ਐਂ ਲੱਗਦਾ ਹੁੰਦਾ ਕਿ ਛੋਟੇ ਛੋਟੇ ਆਸਰੇ ਆਪਣੇ ਘਰਾਂ ਦੇ ਵਿੱਚ ਕਿਸੇ ਕਿਨਾਰੇ 'ਤੇ ਪੰਛੀਆਂ ਨੂੰ ਦੋ ਚਾਰਾਂ ਨੂੰ ਦੇ ਦਿਓ। ਇਹਦੇ ਨਾਲ ਤੁਹਾਨੂੰ ਐਂ ਲੱਗੂਗਾ ਕਿ ਅਸੀਂ ਆਪਣੇ ਘਰ ਦੇ ਵਿੱਚ ਕੁਛ ਮੈਂਬਰ ਹੀ ਨਹੀਂ ਵੱਸਦੇ, ਇਹ ਘਰ ਬਹੁਤ ਘਰਾਂ ਦਾ ਆਸਰਾ ਬਣਾ ਦਿਓ ਸੱਜਣੋ, ਲਾ ਦੇਣੇ ਚਾਹੀਦੇ ਆ ਦੋ ਚਾਰ ਆਸਰੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੀਤ ਲੋਪੋ ਤੇ ਅੱਜ ਇੱਥੇ ਬਾਈ ਸੰਦੀਪ ਹੋਣਾ ਦੇ ਉਪਰਾਲੇ ਦਾ ਸਦਕਾ ਇੱਥੇ ਪਹੁੰਚੇ ਸੀਗੇ। ਬਾਈ ਹੁਣੀ ਹਰ ਸਾਲ ਚਿੜੀ ਦਿਵਸ ਮਨਾ ਰਹੇ ਆ ਤੇ ਬਹੁਤ ਵਧੀਆ ਉਪਰਾਲਾ ਇਹ। ਤੇ ਸਾਨੂੰ ਵੀ ਸਾਰਿਆਂ ਨੂੰ ਆਪੋ ਆਪਣੇ ਘਰਾਂ ਦੇ ਵਿੱਚ ਜੇ ਆਪਾਂ ਗੱਲ ਕਰੀਏ ਨਾ ਆਲ੍ਹਣਿਆਂ ਦੀ, ਆਸਰਿਆਂ ਦੀ ਵੀ ਜਾਨਵਰਾਂ ਵਾਸਤੇ ਆਪਾਂ ਦੇਖਦੇ ਹਾਂ ਆਪਣਾ ਘਰ ਬਹੁਤ ਸੋਹਣਾ ਪਾਇਆ ਹੁੰਦਾ ਤੇ ਜੇ ਉੱਥੇ ਪੰਜ ਚਾਰ ਜਾਨਵਰ ਰਹਿਣ ਤਾਂ ਸੋਹਣਾ ਲੱਗਦਾ। ਜੇ ਘਰੇ ਚਿੜੀਆਂ ਬੋਲਣ, ਅੱਗੇ ਪਹਿਲਾਂ ਪੁਰਾਣੇ ਘਰਾਂ ਦੇ ਵਿੱਚ ਚਿੜੀਆਂ ਰਹਿੰਦੀਆਂ ਸੀ, ਉਹ ਸਵੇਰੋਂ ਬੋਲਦੀਆਂ ਹੁੰਦੀਆਂ ਸੀਗੀਆਂ, ਬਾਪੂ ਵਰਗਿਆਂ ਨੇ ਕਹਿਣਾ ਇਹ ਸੁਬਾਹ ਉੱਠ ਕੇ ਨਾਮ ਜਪਦੀਆਂ, ਹੈ ਨਾ, ਬਜ਼ੁਰਗਾਂ ਦਾ ਜਿਵੇਂ ਹੁੰਦਾ ਸੀਗਾ। ਹੁਣ ਆਪਣੇ ਸਵੇਰ ਹੁੰਦੀ ਆ, ਪਤਾ ਹੀ ਨਹੀਂ ਲੱਗਦਾ, ਕੋਈ ਜਾਨਵਰ ਬੋਲਦਾ ਹੀ ਨਹੀਂ ਗਾ। ਉਹ ਬੋਲਣਗੇ ਤਾਂ ਜੇ ਆਪਾਂ ਇੱਦਾਂ ਦੇ ਉਪਰਾਲੇ ਕਰਾਂਗੇ, ਹੈ ਨਾ, ਦੋ ਚਾਰ ਆਲ੍ਹਣੇ ਆਪਣੇ ਘਰ ਦੇ ਵਿੱਚ ਲਾਵਾਂਗੇ ਤਾਂ ਸਾਨੂੰ ਸਾਰਿਆਂ ਨੂੰ ਹੀ ਦੋ ਚਾਰ ਆਲ੍ਹਣੇ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ, ਘਰ ਵੀ ਸੋਹਣਾ ਲੱਗਦਾ, ਵੈਸੇ ਲੱਗੇ ਵੀ ਸੋਹਣੇ ਲੱਗਦੇ ਆ। ਜਾਨਵਰ ਤਾਂ ਸੋਹਣੇ ਲੱਗਣੇ ਹੀ ਲੱਗਣੇ ਆ ਤੁਹਾਡੇ ਘਰੇ। ਤੁਹਾਡੇ ਘਰੇ ਜੇ ਜਾਨਵਰ ਵੀ ਹਜੇ ਨਾ ਆਇਆ, ਆਲ੍ਹਣੇ ਲਾ ਤੇ ਨਾ ਤੁਸੀਂ, ਤੇ ਇਹ ਆਲ੍ਹਣੇ ਲੱਗੇ ਵੀ ਸੋਹਣੇ ਲੱਗਣਗੇ। ਤੇ ਮੈਂ ਤਾਂ ਇਹੀ ਕਹੂੰਗਾ ਵੀ ਅਸੀਂ ਕੋਈ ਅਹਿਸਾਨ ਨਹੀਂ ਕਰਦੇ ਜਾਨਵਰਾਂ 'ਤੇ, ਬਈ ਇਹ ਜਿਹੜੇ ਜਾਨਵਰ ਸਾਡੇ ਘਰੇ ਆਉਣਗੇ ਤੇ ਸਾਡੇ ਘਰ ਦੀ ਸੁੰਦਰਤਾ ਨੂੰ ਚਾਰ ਚੰਨ ਲਾਉਣਗੇ। ਤਾਂ ਮੈਂ ਇਹੀ ਕਹੂੰਗਾ ਸਾਨੂੰ ਸਾਰਿਆਂ ਨੂੰ ਇਹ ਉਪਰਾਲਾ ਕਰਨਾ ਚਾਹੀਦਾ ਵੀ ਸਾਡੇ ਘਰ ਦੀ ਸੁੰਦਰਤਾ ਹੋਰ ਵਧੇ ਤੇ ਸਾਨੂੰ ਆਲ੍ਹਣੇ ਲਾਉਣੇ ਚਾਹੀਦੇ ਅਤੇ ਜਾਨਵਰਾਂ ਨਾਲ ਪਿਆਰ ਕਰਨਾ ਚਾਹੀਦਾ। ਧੰਨਵਾਦ।
ਪਵਿੱਤਰ ਸਥਾਨ ਤੋਂ ਚਾਰੇ ਪਾਸੇ ਵੀਹ ਵੀਹ ਕਿਲੋਮੀਟਰ ਤੱਕ ਪੰਛੀਆਂ ਦੇ ਰਹਿਣ ਬਸੇਰੇ ਵਾਸਤੇ ਦਰਖਤਾਂ ਤੇ ਆਲ੍ਹਣੇ ਲਗਾਉਣ ਵਾਸਤੇ ਆਲ੍ਹਣਿਆਂ ਦੀ ਭਰੀ ਗੱਡੀ।
ਬਾਕੀ ਉਹਦੀ ਮਰਜ਼ੀ ਆ, ਦੇਖ ਲਓ ਜਿੰਨੇ ਪਾਸੇ ਹੀ ਹੈ ਉਹਦੇ ਮੱਥਾ ਜਾਇਆ ਬਾਈ ਦਾ ਪਹਿਲੀ ਬਾਈ ਦੀ।